ਪੰਜਾਬ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਹੋਈ ਹੈ। ਪੱਚੀ ਸੌ ਤੋਂ ਵੱਧ ਮੰਡੀਆਂ ਦੇ ਵਿੱਚ ਇੰਤਜ਼ਾਮ ਕੀਤੇ ਗਏ ਨੇ। ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਫਸਲ ਮੰਡੀਆਂ ਦੇ ਵਿੱਚ ਆਉਣ ਦੀ ਉਮੀਦ ਦੱਸੀ ਜਾ ਰਹੀ ਹੈ ਤੇ ਪੱਚੀ ਸੌ ਤੋਂ ਵੱਧ ਜਿਹੜਾ ਹੈ ਮੰਡੀਆਂ ਦੇ ਵਿੱਚ ਇੰਤਜ਼ਾਮ ਕਰ ਦਿੱਤੇ ਗਏ ਨੇ। ਇੱਕ ਸੌ ਚੌਵੀ ਮੀਟ੍ਰਿਕ ਟਨ ਦੀ ਜਿਹੜੀ ਹੈ ਉਮੀਦ ਕੀਤੀ ਜਾ ਰਹੀ ਹੈ ਕਿ ਫਸਲ ਮੰਡੀਆਂ ਦੇ ਵਿੱਚ ਆਉਣਗੀਆਂ। ਪੰਜਾਬ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇੱਕ ਸੌ ਚੌਵੀ ਲੱਖ ਮੀਟ੍ਰਿਕ ਟਨ ਫਸਲ ਮੰਡੀਆਂ ਦੇ ਵਿੱਚ ਆਉਣ ਦੀ ਉਮੀਦ ਜਿਹੜੀ ਹੈ ਜਤਾਈ ਜਾ ਰਹੀ ਹੈ।
ਅ, ਬਿਲਕੁਲ ਤਿਆਰੀਆਂ ਅ, ਮੁਕੰਮਲ ਨੇ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਅ, ਕਿਸਾਨਾਂ ਦੇ ਨਾਲ ਇਹ ਅ, ਖੁਸ਼ਖਬਰੀ ਅ, ਮਤਲਬ ਸਾਂਝੀ ਕਰਦਾ ਹੋਇਆ ਮਾਣ ਮਹਿਸੂਸ ਕਰ ਰਿਹਾ ਕਿ ਅ, ਅਸੀਂ ਪੂਰੀ ਤਿਆਰੀ ਕੀਤੀ ਹੋਈ ਹੈ। ਜੀ ਆਇਆਂ ਨੂੰ। ਕੱਲ੍ਹ ਤੋਂ ਸਰਕਾਰੀ ਖਰੀਦ ਦਾ ਅ, ਸ਼ੁਰੂਆਤ ਹੋ ਰਹੀ ਹੈ ਔਰ ਉਹਦੇ ਲਈ ਜਿੰਨੀਆਂ ਵੀ ਸਾਡੀਆਂ ਲੋੜੀਂਦੀਆਂ ਚੀਜ਼ਾਂ ਨੇ, ਅ, ਉਹ ਸਾਡੇ ਕੋਲ ਅ, ਪਹੁੰਚ ਚੁੱਕੀਆਂ ਨੇ। ਸੀ ਸੀ ਐਲ ਜਿਹੜੀ ਅ, ਸਾਨੂੰ ਆਰ ਬੀ ਆਈ ਵੱਲੋਂ ਮਿਲਦੀ ਹੈ, ਉਹ ਵੀ ਆ ਗਈ ਹੈ ਅਠਾਈ ਹਜ਼ਾਰ ਅੱਠ ਸੌ ਚੁਰਾਨਵੇਂ ਕਰੋੜ ਦੀ, ਔਰ ਜਿੰਨਾ ਬਾਰਦਾਨਾ ਸਾਨੂੰ ਚਾਹੀਦਾ, ਲਗਭਗ ਪੰਜ ਲੱਖ ਜਿਹੜੀਆਂ ਗੰਢਾਂ ਨੇ, ਉਹ ਵੀ ਸਾਡੇ ਕੋਲ ਅਵੇਲੇਬਲ ਨੇ ਤੇ ਜਿੱਥੇ ਜਿੱਥੇ ਉਹ ਜਾਣੀਆਂ ਚਾਹੀਦੀਆਂ ਨੇ ਮੰਡੀਆਂ ਦੇ ਅੰਦਰ, ਅਸੀਂ ਪੁੱਜਦੀਆਂ ਉਹ ਕਰ ਦਿੱਤੀਆਂ ਨੇ। ਸੋ ਪੂਰਾ ਮੈਕੈਨਿਜ਼ਮ ਸਾਡਾ ਫੂਡ ਸਪਲਾਈ ਮਹਿਕਮੇ ਦਾ ਉਹ ਅ, ਪੱਬਾਂ ਭਾਰ ਤਿਆਰ ਬੈਠਾ। ਸੋ ਕੱਲ੍ਹ ਨੂੰ ਅ, ਕਿਸਾਨ ਵੀਰਾਂ ਨੇ ਆਪਣੀ ਫਸਲ ਲੈ ਕੇ ਆਉਣਾ। ਮੈਂ ਆਸ ਕਰਦਾ ਕਿ ਇਹ ਜਿਹੜਾ ਸੀਜ਼ਨ ਹੈ ਅ, ਪੈਡੀ ਅ, ਮਤਲਬ ਵੀਟ ਪ੍ਰੋਕਿਉਰਮੈਂਟ ਦਾ, ਇਹ ਸਾਰੀਆਂ ਫੈਕਲਟੀਆਂ ਲਈ ਵਧੀਆ ਰਹੇਗਾ, ਕਿਸਾਨਾਂ ਲਈ ਵਧੀਆ ਰਹੇਗਾ, ਮਜ਼ਦੂਰਾਂ ਲਈ ਵਧੀਆ ਰਹੇਗਾ, ਆੜ੍ਹਤੀਆਂ ਲਈ ਵਧੀਆ ਰਹੇਗਾ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਅ, ਘਾਟ ਨਹੀਂ ਹੈ, ਚੜ੍ਹਦੀ ਕਲਾ ਚ ਆਉਣ। ਅਸੀਂ ਮੰਡੀਆਂ ਦੇ ਅੰਦਰ ਬੈਠਣ ਦਾ, ਰੋਸ਼ਨੀ ਦਾ, ਪਾਣੀ ਦਾ ਸਾਰਾ ਪ੍ਰਬੰਧ ਕੀਤਾ। ਸੋ ਕਿਸਾਨ ਦੀਆਂ ਦੋ ਲੋੜਾਂ ਹੁੰਦੀਆਂ ਬੇਸਿਕਲੀ ਮੰਡੀ ਦੇ ਅੰਦਰ। ਅ, ਪਹਿਲੀ ਗੱਲ ਤੇ ਉਹਦੀ ਫਸਲ ਚੱਕੀ ਜਾਵੇ, ਖਰੀਦੀ ਜਾਵੇ ਤੇ ਸੈਕੰਡ ਉਹਨੂੰ ਉਹਦੀ ਪੇਮੈਂਟ ਮਿਲ ਜਾਵੇ। ਤੇ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਹੈ ਕਿਸਾਨ ਦੇ ਖਾਤੇ 'ਚ ਐਮ ਐਸ ਪੀ ਦੇ ਮੁਤਾਬਕ ਪਾਣੀ ਹੈ। ਸੋ ਪੂਰੀਆਂ ਤਿਆਰੀਆਂ ਨੇ ਅ, ਕਣਕ ਦੇ ਖਰੀਦ ਦੀਆਂ।
ਸਰ, ਕੀ ਲੱਗਦਾ ਪਿਛਲੇ ਸਾਲ ਨਾਲੋਂ ਇਸ ਵਾਰ ਜਿਹੜਾ ਕਣਕ ਵਧੇਗੀ ਜਾਂ ਪਿਛਲੇ ਸਾਲ ਜਿੰਨੀ ਹੋਈ?
ਹਾਂ, ਬਿਲਕੁਲ, ਇਹ ਅ, ਚੰਗੀ ਗੱਲ ਤੇ ਹੈ ਕਿ ਇਸ ਵਾਰ ਅ, ਮੌਸਮ ਬਹੁਤ ਸਵੱਲਾ ਰਿਹਾ ਔਰ ਜਿਹੜੀ ਕਣਕ ਦਾ ਬੰਪਰ ਫਸਲ ਜਿਹੜੀ ਆ ਉਹ ਆਣੀ ਹੈ। ਇੱਕ ਸੌ ਚੌਵੀ ਲੱਖ ਐਮਟੀ ਦਾ ਟਾਰਗੇਟ ਭਾਰਤ ਸਰਕਾਰ ਨੇ ਸਾਨੂੰ ਦਿੱਤਾ, ਐਫ ਸੀ ਆਈ ਨੇ। ਸਾਨੂੰ ਲੱਗਦਾ ਵੀ ਅਸੀਂ ਉਹ ਟਾਰਗੇਟ ਪੂਰਾ ਕਰਾਂਗੇ ਔਰ ਸ਼ਾਨਦਾਰ ਫਸਲ ਦੀ ਇਸ ਵੇਲੇ ਪੰਜਾਬ 'ਚ ਅ, ਜਿਹੜੀ ਉਹ ਅ, ਮਤਲਬ ਕਣਕ ਦੀ ਉਹ ਇਸ ਵਾਰ ਆਏਗੀ।